ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲ੍ਹ ਕੇ ਦੇਖਿਆ ਤਾਂ ਵੀਰੇ ਉਹ ਲੇਡੀਜ਼। ਅੱਜ 6:30 ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ। ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ ਵੀ ਜਾਓ, ਜਾਂਦੇ ਹੁਣ ਅਸੀਂ ਘਰੇ ਆਪਦਾ, ਵੀ ਠੀਕ ਆ, ਹੁਣ ਜਿਹੜਾ ਹੋ ਗਿਆ ਹੋ ਗਿਆ। ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ। ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਤ ਤੇ ਉਹਨਾਂ ਨੇ ਭੇਜਿਆ। ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲ੍ਹ ਕੇ ਦੇਖਿਆ ਤਾਂ ਵੀਰੇ ਉਹ ਲੇਡੀਜ਼। ਫਿਰ ਆਪਣੀ ਡੈੱਡ ਬੋਡੀ ਉੱਥੇ ਪਈ ਸੀ। ਇਹ ਇਹਨਾਂ ਦੀ ਕਰਤੂਤ ਹੈ ਵੀਰੇ ਹਸਪਤਾਲ ਵਾਲਿਆਂ ਦੀ।
ਜੀ ਹਾਂ, ਪੰਜਾਬ 'ਚ ਨਿੱਜੀ ਹਸਪਤਾਲ ਦੀ ਇੱਕ ਸ਼ਰਮਨਾਕ ਕਰਤੂਤ ਸਾਹਮਣੇ ਆਈ ਹੈ। ਸੱਥਰ 'ਤੇ ਬੈਠੇ ਰੋ ਰਹੇ ਇਸ ਪਰਿਵਾਰ ਦਾ ਮ੍ਰਿਤਕ ਸ਼ਖਸ ਦੇ ਪੁੱਤ ਦਾ ਇਲਜ਼ਾਮ ਹੈ ਕਿ ਇਸ ਨਿੱਜੀ ਹਸਪਤਾਲ 'ਚ ਇਲਾਜ ਦੌਰਾਨ ਉਸ ਦੇ 60 ਸਾਲਾ ਪਿਤਾ ਦੀ ਮੌਤ ਹੋ ਗਈ ਸੀ। ਨੌਜਵਾਨ ਦਾ ਕਹਿਣਾ ਹੈ ਕਿ ਲਾਸ਼ ਲੈਣ ਲਈ ਹਸਪਤਾਲ ਵੱਲੋਂ ਪਹਿਲਾਂ ਤਾਂ ਕਾਫੀ ਖੱਜਲ ਖੁਆਰ ਕੀਤਾ ਗਿਆ ਤੇ ਆਖਰ ਜਦੋਂ ਹਸਪਤਾਲ 'ਚੋਂ ਲਾਸ਼ ਲੈ ਘਰ ਪਹੁੰਚੇ, ਪਰਿਵਾਰ ਵੱਲੋਂ ਅੰਤਿਮ ਸੰਸਕਾਰ ਦੀਆਂ ਜਦੋਂ ਰਸਮਾਂ ਸ਼ੁਰੂ ਕੀਤੀਆਂ ਗਈਆਂ, ਇਸ ਦੌਰਾਨ ਜਦੋਂ ਲਾਸ਼ ਦਾ ਮੂੰਹ ਨੰਗਾ ਕੀਤਾ ਤਾਂ ਪਿਤਾ ਦੀ ਜਗ੍ਹਾ ਮਹਿਲਾ ਦੀ ਲਾਸ਼ ਦੇਖ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੱਥੇ ਤੇ ਹੱਥ ਮਾਰ ਸੋਚਣ ਲਈ ਮਜਬੂਰ ਹੋ ਗਏ ਕਿ ਆਖਰ ਉਹਨਾਂ ਨਾਲ ਇਹ ਭਾਣਾ ਕੀ ਵਾਪਰ ਗਿਆ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਵੱਲੋਂ ਲੁਧਿਆਣਾ ਮੁੜ ਲਾਸ਼ ਹਸਪਤਾਲ ਲੈ ਕੇ ਪਹੁੰਚੇ ਤੇ ਆਪਣੇ ਪਿਤਾ ਦੀ ਲਾਸ਼ ਨੂੰ ਘਰ ਲਿਆਂਦਾ ਗਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਆਪਣੇ ਪਰਿਵਾਰ ਮੈਂਬਰ ਦਾ ਸੰਸਕਾਰ ਕੀਤਾ ਗਿਆ।
ਇਹ ਵੀਰ ਜੀ ਅਸੀਂ ਨਾ ਅੱਜ 5-6 ਦਿਨ ਤੋਂ ਉੱਥੇ ਸੀਗੇ ਦੀਪਕ ਹਸਪਤਾਲ ਦੇ ਵਿੱਚ।
ਕਿਹੜੀ ਜਗ੍ਹਾ ਜੀ?
ਦੀਪਕ ਲੁਧਿਆਣੇ ਜੀ, ਜਿਹੜਾ ਨਹਿਰ ਦੇ ਕੋਲੇ ਆ। ਜਦੋਂ ਉੱਥੇ ਸੀਗੇ ਅਸੀਂ, ਜਦੋਂ ਅੱਜ 6:30 ਵਜੇ ਡੈਥ ਹੋ ਗਈ ਸੀ ਮੇਰੇ ਡੈਡੀ ਦੀ।
ਅੱਛਾ ਜੀ।
ਉਹ ਕਹਿੰਦੇ ਉਹਦੇ ਬਿੱਲ ਕਲੀਅਰ ਕਰਾ ਕੇ ਵੀ ਅਸੀਂ ਕਿਹਾ ਵੀ ਸਾਡੀ ਡੈੱਡ ਬੋਡੀ ਚੁਕਾ ਦਿਓ ਵੀ ਜਾਓ, ਜਾਂਦੇ ਹੁਣ ਅਸੀਂ ਘਰੇ ਆਪਦਾ, ਵੀ ਠੀਕ ਆ, ਹੁਣ ਜਿਹੜਾ ਹੋ ਗਿਆ ਹੋ ਗਿਆ। ਉਹ ਕਹਿੰਦੇ ਥੱਲੇ ਜਾ ਕੇ ਉਹਦਾ ਬਿੱਲ ਕਲੀਅਰ ਕਰਾ ਕੇ ਵੀਰੇ ਤੇ ਨਰਸ ਦਾ ਬੈਠੀਆਂ ਸੀ ਥੱਲੇ, ਭੇਜਿਆ ਉਹਨਾਂ ਨੇ ਸਾਨੂੰ ਰੂਮ ਦੇ ਵਿੱਚ। ਉੱਥੋਂ ਉਹਨਾਂ ਨੇ ਸਾਨੂੰ ਲਿਸਟ ਬਣਾ ਕੇ 2 ਘੰਟੇ ਦਾ ਪਹਿਲਾਂ ਸਾਨੂੰ ਹੀ ਭਕਾਈ ਗਏ ਵੀਰੇ। ਕਹਿੰਦੇ ਉੱਪਰ ਜਾਓ ਪਹਿਲਾਂ, ਕਹਿੰਦੇ ਕੁੜੀ ਕਹਿੰਦੀ ਮੈਂ ਆਈ ਹੋਣੀ ਆ, ਕਹਿੰਦੀ ਹਲੇ 6-7 ਵਜੇ ਆਈ ਸੀ, 7:30 ਵਜੇ। ਕਹਿੰਦੀ ਮੈਂ ਬੈਠੀ ਹੋਣੀ ਆ। ਕਹਿੰਦੀ ਤੁਸੀਂ ਉੱਪਰੋਂ ਜਾ ਕੇ ਜਾਓ ਫੇਰ ਦੁਬਾਰੇ। ਅਸੀਂ ਉੱਪਰ ਗਏ, ਉਹ ਕਹਿੰਦੇ ਯਾਰ ਥੱਲੇ ਹੀ ਹੋਣਾ, ਉਹ ਉੱਪਰ ਨਹੀਂ ਹੋਣਾ। ਅਸੀਂ ਫੇਰ ਥੱਲੇ ਗਏ, ਉਹ ਕਹਿੰਦੇ 10 ਮਿੰਟ ਬਹਿ ਜਾਓ, ਅਸੀਂ ਬਾਅਦ ਚ ਕਰਦੇ ਹਾਂ। ਚਲੋ ਆਏ ਅਸੀਂ ਕਰੀ ਗਏ ਕਰੀ ਗਏ ਤੇ ਮੁੜ ਕੇ ਉਦੋਂ ਬਾਅਦ ਚ ਅਸੀਂ ਕਹਿ ਕਹਿ ਕੇ ਕਢਵਾ ਲਿਆ ਬਿੱਲ। ਉਹਨਾਂ ਨੇ ਆਪਣੇ ਕੋਲੋਂ 20,314 ਰੁਪਏ ਲਿੱਤੇ ਲਾਸਟ ਜਿਹੜੇ ਆਪਣੇ ਅੱਜ ਬਣਦੇ ਸੀਗੇ। ਬਾਕੀ ਸਾਰੇ ਨਾਲ ਦੀ ਨਾਲ ਹੀ ਆਪਾਂ ਵੀਰੇ ਜਮ੍ਹਾਂ ਕਰਾਈ ਗਏ ਸੀ।
ਅੰਦਰ ਵੜਿਆ, ਕਹਿੰਦਾ ਚੱਕ ਲਓ ਵੀਰੇ। ਉਹਨਾਂ ਨੇ ਬਾਡੀ ਕਹਿੰਦਾ ਖਿੱਚੋ ਬਾਹਰ, ਅਸੀਂ ਖਿੱਚ ਲਈ। ਅਸੀਂ ਕਿਹਾ ਜੋਗਿੰਦਰ ਸਿੰਘ ਦੀ ਲੈ ਕੇ ਜਾਣੀ ਵੀ ਉਹੀ ਆ? ਕਹਿੰਦਾ ਹਾਂ ਵੀਰੇ, ਕਹਿੰਦਾ ਤੁਹਾਡੀ ਮੌਤ ਤੇ ਉਹਨਾਂ ਨੇ ਭੇਜਿਆ। ਅਸੀਂ ਲੱਦ ਕੇ ਘਰੇ ਲਿਆਂਦੀ ਇਦਾਂ ਬੋਡੀ। ਜਦੋਂ ਅਸੀਂ ਘੰਟਾ ਤੋਂ ਉਦਾਂ ਘਰੇ ਬੁਰਾ ਹਾਲ ਹੋ ਗਿਆ ਸਾਡਾ। ਉਦੋਂ ਬਾਅਦ ਮੇਰੀ ਭੈਣ ਬਾਹਲੀ ਜਿੱਦ ਕਰਨ ਲੱਗੀ, ਕਹਿੰਦੀ ਮੈਂ ਮੂੰਹ ਦੇਖਣਾ ਵਾ, ਮੂੰਹ ਦੇਖਣਾ। ਜਦੋਂ ਮੈਂ ਮੂੰਹ ਖੋਲ ਕੇ ਦੇਖਿਆ ਤੇ ਵੀਰੇ ਉਹ ਲੇਡੀਜ਼। ਇੱਕਦਮ ਸਾਡਾ ਵੀ ਹੋ ਰਹੀ ਵੀ ਇਹ ਕੀ ਹੋ ਗਿਆ। ਉਦੋਂ ਬਾਅਦ ਅਸੀਂ ਵੈਨ ਵਾਲੇ ਨੂੰ ਫੋਨ ਲਾਇਆ, ਵੈਨ ਵਾਲਾ ਕਹਿੰਦਾ ਵੀ ਤੁਸੀਂ ਕਲੀਅਰ ਕਰੋ। ਫਿਰ ਅਸੀਂ ਫੋਟੋ ਪਾਈ, ਉਹਨਾਂ ਨੂੰ ਦਿਖਾਤਾ ਸੀ। ਫਿਰ ਉਹ ਕਹਿੰਦੇ ਹਾਂ ਵੀ ਠੀਕ ਆ। ਫਿਰ ਆਪਣੀ ਡੈੱਡ ਬੋਡੀ ਉੱਥੇ ਪਈ ਸੀ। ਇਹ ਇਹਨਾਂ ਦੀ ਕਰਤੂਤ ਹੈ ਵੀਰੇ ਹਸਪਤਾਲ ਵਾਲਿਆਂ ਦੀ।